ਅੱਜ ਸਤਿ ਸ੍ਰੀ ਅਕਾਲ ਦੋਸਤੋ, ਅੱਜ ਡਿਜੀਟਲ ਮੀਡੀਆ ਕਲੱਬ ਦਾ ਜੋ ਮੀਟਿੰਗ ਹੋਈ ਆ ਮਹਿੰਦਰਪਾਲ ਸਿੰਘ ਜੀ ਲੂੰਬਾ ਦੇ ਝੂਠੇ ਪਰਚੇ ਨੂੰ ਲੈ ਕੇ ਅੱਜ ਰਣਨੀਤੀ ਹੋਈ ਆ ਤੇ ਗੱਲਬਾਤ ਕਰਦੇ ਆ, ਵੱਖ-ਵੱਖ ਜਥੇਬੰਦੀਆਂ ਦੇ ਆਗੂ ਪਹੁੰਚੇ ਆ।
ਮਹਿੰਦਰਪਾਲ ਲੂੰਬਾ ਤੇ ਕੀਤਾ ਝੂਠਾ ਪਰਚਾ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਮਹਿੰਦਰਪਾਲ ਲੂੰਬਾ ਜੀ ਤੇ ਕੀਤਾ ਝੂਠਾ ਪਰਚਾ ਰੱਦ ਕਰੋ,
ਰੱਦ ਕਰੋ, ਰੱਦ ਕਰੋ।
ਝੂਠੇ ਪੁਲਿਸ ਪ- ਝੂਠੇ ਪਰਚੇ ਦਰਜ ਕਰਨ ਵਾਲਾ ਪੁਲਿਸ ਪ੍ਰਸ਼ਾਸਨ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਝੂਠੇ ਪਰਚੇ ਦਰਜ ਕਰਨ ਵਾਲੀ ਪੰਜਾਬ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਹੱਕ ਸੱਚ ਦੀ ਆਵਾਜ਼ ਨੂੰ ਦਬਾਉਣਾ ਬੰਦ ਕਰੋ,
ਬੰਦ ਕਰੋ, ਬੰਦ ਕਰੋ।
ਮਹਿੰਦਰਪਾਲ ਲੂੰਬਾ ਜੀ ਤੇ ਕੀਤਾ ਝੂਠਾ ਪਰਚਾ ਰੱਦ ਕਰੋ,
ਰੱਦ ਕਰੋ, ਰੱਦ ਕਰੋ। ਇਸ ਵਕਤ ਡਿਜੀਟਲ ਮੀਡੀਆ ਕਲੱਬ ਦੇ ਪ੍ਰਧਾਨ ਗੁਰਚਰਨ ਸਿੰਘ ਜੀ ਰਾਜੂ ਜੁੜੇ ਆ। ਅ, ਕੀ ਕਹਿਣਾ ਚਾਹੁੰਦੇ ਆ ਪ੍ਰਧਾਨ ਜੀ ਤੁਸੀਂ? ਅੱਜ ਇੰਨੀ ਇਕੱਤਰਤਾ ਹੋਈ ਆ, ਇਕੱਠ ਹੋਇਆ, ਅ, ਕਿਵੇਂ ਅਗਲੀ ਰਣਨੀਤੀ ਤੁਹਾਡੀ?
ਅੱਜ ਡਿਜੀਟਲ ਮੀਡੀਆ ਕਲੱਬ ਨਿਹਾਲ ਸਿੰਘ ਵਾਲਾ ਦੀ ਜਿਹੜੀ ਅਹਿਮ ਮੀਟਿੰਗ ਹੈ, ਡਿਜੀਟਲ ਮੀਡੀਆ ਕਲੱਬ ਨਿਹਾਲ ਸਿੰਘ ਵਾਲਾ ਬਰਨਾਲਾ ਰੋਡ ਦਫ਼ਤਰ ਦੇ ਵਿੱਚ ਇਹ ਮੀਟਿੰਗ ਹੋਈ ਹੈ, ਜਿਹਦੇ ਵਿੱਚ ਰਾਜਨੀਤਿਕ, ਧਾਰਮਿਕ, ਸਮਾਜ ਸੇਵੀ, ਰੂਰਲ ਐਨਜੀਓ ਕਲੱਬ ਐਸੋਸੀਏਸ਼ਨ ਤੇ ਹੋਰ ਜਥੇਬੰਦੀਆਂ ਦੇ ਆਗੂ ਸਹਿਬਾਨ ਪਹੁੰਚੇ ਨੇ ਤੇ ਮੀਟਿੰਗ ਬਹੁਤ ਵਧੀਆ ਹੋਈ ਹੈ। ਉਹਨਾਂ ਨੇ ਪੂਰਨ ਭਰੋਸਾ ਦਿੱਤਾ ਹੈ। ਅ, ਮੀਟਿੰਗ ਜਿਹੜਾ ਬਹੁਤ ਹੀ ਸਤਿਕਾਰਯੋਗ ਸਾਡੇ ਅ, ਮਹਿੰਦਰਪਾਲ ਲੂੰਬਾ ਜੀ, ਜੋ ਕਿ ਸਮਾਜ ਸੇਵੀ ਸੰਸਥਾਵਾਂ ਦੇ ਕਾਫੀ ਦੇ ਆਗੂ ਨੇ, ਉਹਨਾਂ ਤੇ ਪੰਜਾਬ ਸਰਕਾਰ ਦੀ ਸਹਿ ਤੇ ਤੇ ਰਾਜਨੀਤਿਕ ਲੋਕਾਂ ਦੀ ਸਹਿ ਤੇ ਸੰਬੰਧਿਤ ਅਧਿਕਾਰੀ ਪ੍ਰਸ਼ਾਸਨ ਨੇ ਅ, ਦੋ ਪਰਚੇ ਪਾਏ ਆ, ਜਿਹੜੇ ਕਿ ਬਿਲਕੁਲ ਝੂਠੇ ਪਰਚੇ ਆ। ਉਹ ਪਰਚੇ ਰੱਦ ਕਰਾਉਣ ਦੀ ਲਈ ਅੱਜ ਜਿਹੜੀ ਹੈ ਮੀਟਿੰਗ ਹੋਈ ਹੈ। ਸੋ ਬਹੁਤ ਵੱਡੀ ਤਾਦਾਦ ਦੇ ਵਿੱਚ ਮਹਿੰਦਰਪਾਲ ਲੂੰਬਾ ਜੀ ਨੂੰ ਚਾਹਣ ਵਾਲੇ ਲੋਕ ਪਹੁੰਚੇ ਨੇ ਤੇ ਮੈਂ ਪ੍ਰਧਾਨ ਹੋਣ ਦੇ ਨਾਤੇ ਸਾਰੇ ਹੀ ਰਾਜਨੀਤਿਕ, ਧਾਰਮਿਕ, ਸਮਾਜ ਸੇਵੀ ਸੰਸਥਾਵਾਂ ਦੇ ਆਗੂਆਂ ਦਾ ਅ, ਦਿਲ ਦੀਆਂ ਗਹਿਰਾਈਆਂ 'ਚੋਂ ਧੰਨਵਾਦ ਕਰਦਾ ਤੇ ਇਸ ਤੋਂ ਜਿਹੜੀ ਅਗਲੀ ਰੂਪਰੇਖਾ ਅਸੀਂ ਤੇ ਮੈਂ ਅੱਜ ਦੀ ਮੀਟਿੰਗ ਜ਼ਰੀਏ ਇਹ ਵੀ ਮੰਗ ਕਰਦਾ ਕਿ ਜਿਹੜੀ ਇਹ ਪਰਚਾ ਪਾਇਆ ਗਿਆ, ਜਿਹੜੇ ਢੰਗ ਦੇ ਨਾਲ ਬਿਨਾਂ ਸੋਚੇ ਸਮਝੇ ਪਰਚਾ ਪਾਇਆ ਗਿਆ, ਉਸੇ ਢੰਗ ਦੇ ਨਾਲ ਬਿਨਾਂ ਸੋਚੇ ਸਮਝੇ ਜਿਹੜਾ ਪਰਚਾ ਰੱਦ ਹੋਣਾ ਚਾਹੀਦਾ। ਤੇ ਇਸ ਤੋਂ ਇਲਾਵਾ ਇਸ ਪਰਚੇ ਦੀ ਜਿਹੜੀ ਕਿਸੇ, ਕਿਉਂਕਿ ਸਾਨੂੰ ਪੰਜਾਬ ਦੀ ਕਿਸੇ ਵੀ ਏਜੰਸੀ ਤੇ ਭਰੋਸਾ ਨਹੀਂ ਗਾ, ਨਾ ਯਕੀਨ ਆ, ਨਾ ਵਿਸ਼ਵਾਸ ਹੈ, ਕਿਸੇ ਕੇਂਦਰੀ ਜਾਂਚ ਏਜੰਸੀ ਤੋਂ ਇਹਦੀ ਜਾਂਚ ਹੋਣੀ ਚਾਹੀਦੀ ਹੈ, ਪਰਚਾ ਰੱਦ ਹੋਣਾ ਚਾਹੀਦਾ। ਤੇ ਇਸ ਤੋਂ ਅਗਲੀ ਰੂਪਰੇਖਾ ਜਿਹੜੀ ਸਾਡੀ ਧਰਮਕੋਟ ਵਿਖੇ ਸਮੂਹ ਪੱਤਰਕਾਰ ਭਾਈਚਾਰੇ ਵੱਲੋਂ ਗਿਆਰਾਂ ਤਰੀਕ ਦੀ ਇੱਕ ਪੰਜ ਵਜੇ ਮੀਟਿੰਗ ਰੱਖੀ ਗਈ ਹੈ। ਉਸ ਤੋਂ ਬਾਅਦ ਮੀਟਿੰਗ ਤੋਂ ਬਾਅਦ ਜਿਹੜਾ ਅਗਲੀ ਕਾਲ ਆ ਜਿਹੜੀ ਜਾਂ ਮਾਨਯੋਗ ਐਸਐਸਪੀ ਦਾ ਘਿਰਾਓ ਕਰਨਾ ਜਾਂ ਡੀਸੀ ਦਾ ਘਿਰਾਓ ਕਰਨਾ, ਜਿਹੜੀ ਵੀ ਰੂਪਰੇਖਾ ਤਿਆਰ ਕੀਤੀ ਜਾਊਗੀ ਉਹ ਤੁਹਾਡੇ ਸਨਮੁਖ ਕੀਤੀ ਜਾਊਗੀ। ਇੰਨੀਆਂ ਗੱਲਾਂ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ। ਅ, ਸਾਡੇ ਨਾਲ ਡਾਕਟਰ ਹਰਗੁਰ ਪ੍ਰਤਾਪ ਜੀ, ਦੀਪ ਡਾਕਟਰ ਹਸਪਤਾਲ ਤੋਂ ਆਏ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ ਜੀ, ਕੀ ਕਹਿਣਾ ਤੁਹਾਨੂੰ?
ਅ, ਪੱਤਰਕਾਰ ਸਾਹਿਬ, ਜਿਹੜਾ ਅੱਜ ਇਕੱਤਰਤਾ ਹੋਈ ਹੈ ਡਿਜੀਟਲ ਮੀਡੀਆ ਕਲੱਬ ਵੱਲੋਂ ਮਹਿੰਦਰਪਾਲ ਲੂੰਬਾ ਜੀ ਤੇ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਹੜਾ ਝੂਠਾ ਪਰਚਾ ਪਾਇਆ, ਮੈਂ ਇਹ ਕਹਿਣਾ ਚਾਹੂੰਗਾ, ਅਸੀਂ ਇਸ- ਇਸ ਝੂਠੇ ਪਰਚੇ ਦੇ ਨਾਲ ਮੋਗਾ ਜ਼ਿਲ੍ਹੇ ਦੇ ਸਾਰੇ ਸਮਾਜ ਸੇਵੀਆਂ, ਸੋ ਸੋਸ਼ਲ ਮੀਡੀਆ ਕਲੱਬਾਂ ਦੇ ਵਿੱਚ ਬਹੁਤ ਰੋਸ ਹੈ ਅਤੇ ਅਸੀਂ ਸਾਰੇ ਪੰਜਾਬ ਦੇ ਮ- ਸਾਰੇ ਮੋਗੇ ਦੇ ਜਿਹੜੇ ਸਮਾਜ ਸੇਵੀ ਵੀਰ ਹੈ, ਮਹਿੰਦਰਪਾਲ ਲੂੰਬਾ ਜੀ ਦੇ ਨਾਲ ਖੜਾਂਗੇ। ਜੇ ਸਰਕਾਰ ਇਹ ਪਰਚਾ ਰੱਦ ਨਹੀਂ ਕਰਦੀ ਤਾਂ ਜੋ ਵੀ ਐਕਸ਼ਨ ਡਿਜੀਟਲ ਮੀਡੀਆ ਕਲੱਬ, ਜੋ ਵੀ ਐਕਸ਼ਨ ਮਹਿੰਦਰਪਾਲ ਲੂੰਬਾ ਜੀ ਦਾ ਇਨਸਾਫ ਦਿਵਾਓ ਕਮੇਟੀ ਲ- ਸਾਨੂੰ ਕਹੂਗੀ, ਅਸੀਂ ਉਸ ਐਕਸ਼ਨ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਵਾਂਗੇ, ਚਾਹੇ ਉਹ ਡੀਸੀ ਦਾ ਘਿਰਾਓ ਹੋਵੇ, ਚਾਹੇ ਉਹ ਐਸਐਸਪੀ ਦਾ ਘਿਰਾਓ ਹੋਵੇ। ਅਸੀਂ ਮੋਢੇ ਨਾਲ ਮੋਢਾ ਜੋੜ ਕੇ ਪੱਤਰਕਾਰ ਭਾਈਚਾਰੇ ਦੇ ਨਾਲ ਖੜਾਂਗੇ, ਮਹਿੰਦਰਪਾਲ ਲੂੰਬਾ ਜੀ ਦੇ ਨਾਲ ਖੜਾਂਗੇ।
ਗਿਣਤੀ 'ਚ ਵੱਖ-ਵੱਖ ਜਥੇਬੰਦੀਆਂ ਆਈਆਂ, ਅੱਜ ਮੀਟਿੰਗ ਹੋਈ ਆ, ਤੇ ਕੀ ਰਣਨੀਤੀ ਹੈ ਤੁਹਾਡੀ ਮਹਿੰਦਰਪਾਲ ਸਿੰਘ ਦੇ ਲੂੰਬਾ ਲੂੰਬਾ ਤੇ ਜੋ ਪਰਚਾ ਉਹਨੂੰ ਰੱਦ ਕਰਵਾਉਣ ਬਾਰੇ ਕੀ ਰਣਨੀਤੀ ਕੀ, ਅ, ਇੱਥੇ ਕੀ- ਕੀਤੀ ਗਈ ਹੈ ਜੀ?
ਪਹਿਲਾਂ ਤਾਂ ਮੈਂ ਸਾਰੇ ਜਿੰਨੇ ਸਮਾਜਿਕ ਕਾਰਕੁਨ ਵੀਰ ਇੱਥੇ ਆਏ ਆ, ਪ੍ਰੈਸ ਮੀਡੀਆ ਤੋਂ, ਧਾਰਮਿਕ ਸੰਸਥਾਨਾਂ ਤੋਂ, ਹੋਰ ਵੀ ਜਿਹੜੇ ਆ ਸੋਸ਼ਲ ਵਰਕਰ ਆਏ ਆ, ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ। ਔਰ ਗੁਰੂ ਪਿਆਰਿਓ, ਇਹ ਜਿਹੜਾ ਅੱਜ ਦਾ ਸੰਘਰਸ਼ ਅੱਜ ਤੋਂ ਜਾਰੀ ਹੋਣ ਲੱਗਿਆ ਹਲਕਾ ਨਿਹਾਲ ਸਿੰਘ ਵਾਲੇ ਤੋਂ, ਔਰ ਇਹ ਮਹਿੰਦਰਪਾਲ ਲੂੰਬਾ ਜੀ ਦੇ ਜਿਹੜਾ ਨਜਾਇਜ਼ ਪਰਚਾ ਕੀਤਾ ਗਿਆ, ਉਹਦੇ ਸਾਥੀ ਸੁਖਦੀਪ ਸਿੰਘ ਭੰਮ ਤੇ, ਜਿਹੜੇ ਕਿ ਸਮਾਜਿਕ ਕਾਰਕੁਨ ਸੀਗੇ, ਸਮਾਜ ਸੁਧਾਰਕ ਲਹਿਰ ਦੇ ਆਗੂ ਸਨ, ਉਹਨਾਂ ਨੂੰ ਇਹ ਦਬਾਇਆ ਜਾ ਰਿਹਾ। ਔਰ ਪੱਤਰਕਾਰ ਭਾਈਚਾਰੇ ਦੀ ਜਿਹੜੀ ਆਵਾਜ਼ ਆ ਉਹ ਵੀ ਜਿਹੜੀ ਆ ਨੱਪੀ ਜਾ ਰਹੀ ਆ, ਕਿਉਂਕਿ ਇੱਕ ਪੱਤਰਕਾਰ ਜਿਹੜਾ ਹੁੰਦਾ ਉਹ ਸ਼ੀਸ਼ਾ ਹੁੰਦਾ, ਸਮਾਜ ਦਾ ਸ਼ੀਸ਼ਾ ਹੁੰਦਾ, ਔਰ ਸਰਕਾਰ ਨੂੰ ਉਹ ਸ਼ੀਸ਼ਾ ਦਿਖਾਉਣਾ ਹੁੰਦਾ। ਜੇ ਉਹ ਸਰਕਾਰ ਨੂੰ ਆਪਦੀਆਂ ਨਾਕਾਮੀਆਂ ਨਾ ਦਿਸਣ ਤੇ ਪ੍ਰਸ਼ਾਸਨ ਦਾ ਸਹਾਰਾ ਲੈਂਦੇ ਆ, ਔਰ ਪ੍ਰਸ਼ਾਸਨ ਦਾ ਸਹਾਰਾ ਲੈ ਕੇ ਜਿਹੜਾ ਪਰਚਾ ਦਰਜ ਕੀਤਾ ਗਿਆ ਉਹ ਤੁਹਾਡੇ ਸਾਹਮਣੇ ਆ, ਨਜਾਇਜ਼ ਪਰਚਾ ਵਾ। ਔਰ ਕੋਈ ਵੀ ਇਸ ਤਰ੍ਹਾਂ ਦਾ ਜਿਹੜਾ ਮਹਿੰਦਰਪਾਲ ਲੂੰਬਾ ਜੀ ਨਾ ਤਾਂ ਨਸ਼ਾ ਵੇਚ ਸਕਦਾ ਤੇ ਨਾ ਉਹ ਕੋਈ ਬਲਾਤਕਾਰ ਦੇ ਕੇਸਾਂ ਦੇ ਵਿੱਚ ਆ ਸਕਦਾ। ਪਰ ਅੱਜ ਮੈਂ ਇੱਥੇ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ ਵਾਂ ਆਮ ਆਦਮੀ ਪਾਰਟੀ ਸਰਕਾਰ ਨੂੰ ਵੀ ਤੇ ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਵੀ, ਕਿਉਂਕਿ ਪਿੱਛੇ ਵੀ ਬਾਰਾਂ ਪੰਦਰਾਂ ਸਾਲ ਹੋ ਗਏ ਇੱਕ ਅਕਾਲੀ ਦਲ ਦੀ ਸਰਕਾਰ ਵੇਲੇ ਸੈਕਸ ਸਕੈਂਡਲ ਮੋਗੇ ਹੋਇਆ ਸੀ, ਜਿਹਦੇ ਵਿੱਚ ਕੱਲ੍ਹ ਪਰਸੋਂ ਉੱਚ ਅਧਿਕਾਰੀ ਜਿਹੜੇ ਐਸਐਸਪੀ ਲੈਵਲ ਦੇ, ਐਸਪੀ ਲੈਵਲ ਦੇ, ਐਸਐਚਓ ਲੈਵਲ ਦੇ ਜਿਹੜੇ ਆ ਉਹਦੇ 'ਚ ਦੋਸ਼ੀ ਪਾਏ ਗਏ ਆ, ਔਰ ਰਾਜਨੀਤਿਕ ਲੋਕ ਜਿਹੜੇ ਆ ਉਹ ਬਚ ਜਾਂਦੇ ਹੁੰਦੇ ਆ, ਜਿਹੜੇ ਪ੍ਰਸ਼ਾਸਨਿਕ ਅਧਿਕਾਰੀ ਹੁੰਦੇ ਆ ਉਹ ਇਹਦੇ ਵਿੱਚ ਜਪੜੇ ਜਾਂਦੇ ਹੁੰਦੇ ਆ। ਇਸ ਕਰਕੇ ਸਾਨੂੰ ਪ੍ਰਸ਼ਾਸਨ ਨੂੰ ਆਪਣੇ ਅਧਿਕਾਰਾਂ ਤੋਂ, ਆਪਣੇ ਕਾਨੂੰਨ ਤੋਂ ਸਹਾਰਾ ਲੈਣਾ ਚਾਹੀਦਾ। ਇਹ ਜਿਹੜੇ ਪੰਜ ਸਾਲੇ ਲੋਕ ਆਉਂਦੇ ਆ, ਇਹਨਾਂ ਤੋਂ ਸਹਾਰਾ ਨਹੀਂ ਮੰਨਣਾ ਮੰਗਣਾ ਚਾਹੀਦਾ। ਪੈਸਾ ਕਮਾ ਲਓਗੇ ਗਲਤ ਤਰੀਕੇ ਦੇ ਨਾਲ, ਪਰ ਤੁਹਾਡੇ ਵਾਸਤੇ ਉਹ ਕੱਲ੍ਹ ਨੂੰ ਗਲੇ ਦੀ ਹੱਡੀ ਬਣੂ, ਕਿਉਂਕਿ ਅੱਜ ਬੱਚੇ ਤੁਹਾਡੇ ਪੜ੍ਹਦੇ ਆ, ਨਿੱਕੇ ਆ, ਕੱਲ੍ਹ ਨੂੰ ਜਦੋਂ ਨੂੰ ਤੁਹਾਨੂੰ ਇਹਨਾਂ ਸਾਰੀਆਂ ਘਟਨਾਵਾਂ ਦੀ ਸਜ਼ਾ ਹੋਣੀ ਆ, ਜਿਵੇਂ ਐਸਪੀ ਗਰਚੇ, ਐਸਐਸਪੀ ਗਰਚੇ ਵਰਗਿਆਂ ਨੂੰ ਹੋਈਆਂ ਜਾਂ ਹੋਰ ਉਹਦੇ ਨਾਲ ਜਿਹੜੇ ਸੀ ਰਮਨ ਕੁਮਾਰ ਵਰਗੇ, ਉਹ ਅੱਜ ਦੋਹਤੇ ਪੋਤੀਆਂ ਵਾਲੇ ਆ ਔਰ ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਜਦੋਂ ਉਹਦੇ ਹੁਣ ਖਬਰ ਸੁਣਦੇ ਹੋਣਗੇ, ਉਹ ਕਹਿੰਦੇ ਹੋਣਗੇ ਵੀ ਸਾਡਾ ਦਾਦਾ, ਸਾਡਾ ਨਾਨਾ ਜਿਹੜੇ ਇਹੋ ਜਿਹੇ ਕੁੱਤੇ ਕੰਮ ਕਰਦੇ ਸੀ। ਕਿਉਂਕਿ ਸਮਾਜ ਦੇ ਵਿੱਚ ਜਦੋਂ ਵਿਚਰਦੇ ਆ, ਉਹ ਜਿਹੜੇ ਨਿੱਕੇ ਬੱਚੇ ਸਕੂਲਾਂ ਦੇ ਵਿੱਚ ਪੜ੍ਹਦੇ, ਕਾਲਜਾਂ ਦੇ ਵਿੱਚ ਪੜ੍ਹਦੇ ਆ, ਉਹਨਾਂ ਨੂੰ ਇਹਨਾਂ ਗੱਲਾਂ ਦਾ ਸਾਹਮਣਾ ਕਰਨਾ ਪੈਂਦਾ। ਇਦੋਂ ਪਹਿਲਾਂ ਕੇ ਪੀ ਐਸ ਗਿੱਲ ਵਰਗੇ ਜਾਂ ਬੇਅੰਤ ਸਿੰਘ ਵਰਗਿਆਂ ਨੇ ਬਹੁਤ ਅੱਤਿਆਚਾਰ ਕੀਤੇ ਸੀ, ਉਹ ਅੱਜ ਵੀ ਮਰਨ ਤੋਂ ਬਾਅਦ ਬੁੱਚੜ ਦੇ ਨਾਂ ਦੇ ਨਾਲ ਜਾਣੇ ਜਾਂਦੇ ਆ। ਇਹ ਜਿਹੜਾ ਜਦੋਂ ਕਲੰਕੀ ਲੱਗ ਜੇ ਇੱਕ ਪਰਿਵਾਰ ਤੇ ਸਦਾ ਚੱਲਦੀ ਰਹਿੰਦੀ ਆ, ਪਰ ਉਸ ਸਮੇਂ ਦਾ ਤੇ ਅੱਜ ਜਿਹੜਾ ਮੀਡੀਆ, ਡਿਜੀਟਲ ਮੀਡੀਆ ਦਾ ਸਮਾਂ ਆ ਚੁੱਕਿਆ, ਇਹ ਗੱਲਾਂ ਕਿਤੇ ਵੀ ਜਾਣੀਆਂ ਨਹੀਂ। ਜਿਹੜੀਆਂ ਲਿਖਤਾਂ ਕਿਤੇ ਲਿਖੀਆਂ ਗਈਆਂ ਸੀ ਉਹ ਤਾਂ ਹੋ ਸਕਦਾ ਵੀ ਬਦਲ ਦਿੱਤੀਆਂ ਜਾਣ, ਜਿਹੜੀਆਂ ਆਹ ਬੋਲੀਆਂ ਗਈਆਂ ਜ਼ੁਬਾਨਾਂ 'ਚੋਂ ਇਹ ਕਿਤੇ ਵੀ ਮਿਟਣੀਆਂ ਨਹੀਂ। ਇਸ ਕਰਕੇ ਸਮਾਜ ਦੇ ਵਿੱਚ ਚੰਗੇ ਅਨਸਰ ਬਣ ਕੇ ਚੱਲੋ। ਜੇ ਕੋਈ ਬੰਦਾ ਤੁਹਾਨੂੰ ਲੱਗਦਾ ਦੋਸ਼ੀ ਆ ਤਾਂ ਅਸੀਂ ਪ੍ਰਸ਼ਾਸਨ ਨੂੰ ਵੀ ਇਹ ਕਹਿੰਦੇ ਹਾਂ ਅਤੇ ਰਾਜਨੀਤਿਕ ਲੋਕਾਂ ਨੂੰ ਵੀ ਇਹ ਕਹਿੰਦੇ ਹਾਂ, ਪਹਿਲਾਂ ਉਹਦੀ ਇਨਕੁਆਇਰੀ ਕਰ ਲਓ ਤਾਂ ਕਿ ਤੁਹਾਡੇ 'ਤੇ ਉਹ ਧੱਬਾ ਨਾ ਬਣ ਜੇ। ਠੀਕ ਆ, ਜੇ ਸਾਡੇ ਵਿੱਚੋਂ ਕੋਈ ਗਲਤ ਬੰਦਾ, ਕੋਈ ਅਨਸਰ ਇਸ ਤਰ੍ਹਾਂ ਦਾ ਕਦਮ ਚੱਕਦਾ ਤੇ ਉਹਨੂੰ ਸਜ਼ਾ ਸਖਤ ਹੋਣੀ ਚਾਹੀਦੀ ਆ, ਉਹ ਲੋਕਾਂ ਦੇ ਵਿੱਚ ਤਾਂ ਕਿ ਪਤਾ ਲੱਗੇ ਵੀ ਉਹਨੂੰ ਜੇ ਸਜ਼ਾ ਹੋਊਗੀ ਮੈਨੂੰ ਵੀ ਉਹ ਡਰ ਹੋਣਾ ਚਾਹੀਦਾ। ਪਰ ਇੱਥੇ ਤਾਂ ਆਏ ਦਿਨ ਲੁੱਟਾਂ ਖੋਹਾਂ ਤੇ ਹੋਰ ਜਿਹੜੇ ਮਸਲੇ ਵੱਧ ਰਹੇ ਆ, ਸਰਕਾਰ ਦਾ ਡਰ ਚੱਕਿਆ ਜਾ ਰਿਹਾ, ਪ੍ਰਸ਼ਾਸਨ ਦਾ ਡਰ ਚੱਕਿਆ ਜਾ ਰਿਹਾ, ਕਿਉਂਕਿ ਪ੍ਰਸ਼ਾਸਨ ਉਹਨਾਂ ਗੰਦੇ ਅਨਸਰਾਂ ਦੇ ਨਾਲ ਰਲ ਕੇ ਚੰਗੇ ਸਮਾਜ ਨੂੰ ਵੀ ਗੰਧਲਾ ਕਰਨ ਦੇ ਵਿੱਚ ਲੱਗਿਆ ਹੋਇਆ। ਤੇ ਮੈਂ ਧੰਨਵਾਦੀ ਹਾਂ ਜਿੰਨਾ ਵੀ ਅੱਜ digital media club Nihal Singh Wala ਦੇ ਸਮਾਜਿਕ ਜਥੇਬੰਦੀਆਂ ਤੋਂ ਹੋਰ ਅਲੱਗ-ਅਲੱਗ ਜਿਹੜੇ ਕਾਰਕੁਨ ਵੀਰ ਸਮਾਜ ਪ੍ਰਤੀ ਆਪਣੀ ਚਿੰਤਾ ਲੈ ਕੇ ਆਏ ਆ, ਤੁਸੀਂ ਸਾਰੇ ਸ਼ੀਸ਼ਾ ਬਣ ਕੇ ਆਏ ਆ। ਇਹ ਸ਼ੀਸ਼ਾ ਸਰਕਾਰ ਨੂੰ ਵੇਖ ਲੈਣਾ ਚਾਹੀਦਾ, ਜ਼ਿਲ੍ਹਾ ਪ੍ਰਸ਼ਾਸਨ ਨੂੰ ਵੇਖ ਲੈਣਾ ਚਾਹੀਦਾ। ਤੁਰੰਤ ਜਿਹੜਾ ਪਰਚਾ ਵਾ ਰੱਦ ਕਰਕੇ ਜਿਹੜੇ ਉਹਦੇ 'ਚ ਗਲਤ ਅਨਸਰ ਪਾਏ ਗਏ ਆ, ਉਹ ਭਾਵੇਂ ਡਰੱਗ ਮਾਫੀਆ, ਭਾਵੇਂ ਉਹ ਸੈਕਸ ਰੈਕਟ ਮਾਫੀਆ ਵਾ, ਉਹਨਾਂ 'ਤੇ ਉਹ ਪਰਚਾ ਜਿਹੜਾ ਵਾ ਸਖਤ ਧਾਰਾਵਾਂ ਦੇ ਨਾਲ ਦਾਇਰ ਕਰਨਾ ਚਾਹੀਦਾ ਵਾ। ਸਭ ਦਾ ਤਹਿ ਦਿਲੋਂ ਧੰਨਵਾਦ ਆ ਜਿੰਨੇ ਵੀ ਅੱਜ ਇੱਥੇ ਆਏ ਹੋ ਤੁਸੀਂ।
ਅੱਜ ਸੋਸ਼ਲ ਮੀਡੀਆ, ਅੱਜ digital media club Nihal Singh Wala ਦੀ ਇੱਕ ਅਹਿਮ ਮੀਟਿੰਗ ਹੋਈ ਹੈ। ਮੀਟਿੰਗ ਦੇ ਵਿੱਚ ਰਾਜਨੀਤਿਕ, ਧਾਰਮਿਕ, ਸਮਾਜ ਸੇਵੀ, ਰੂਰਲ ਐਨਜੀਓ ਕਲੱਬ ਐਸੋਸੀਏਸ਼ਨ ਦੇ ਮੁੱਖ ਆਗੂ ਪਹੁੰਚੇ ਨੇ। ਸੋ ਸਾਡੇ ਦਰਮਿਆਨ ਜੀਵਨ ਸਿੰਘ ਜੀ ਹਿੰਮਤਾ ਰੂਰਲ ਐਨਜੀਓ ਕਲੱਬ ਐਸੋਸੀਏਸ਼ਨ ਦੇ ਆਗੂ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਰ ਜੀ, ਜਿਹੜੀ ਅੱਜ ਦੀ ਮੀਟਿੰਗ ਹੋਈ ਹੈ, ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋ, ਇਹ ਮੀਟਿੰਗ ਬਾਰੇ ਜਾਣਕਾਰੀ ਦਿਓ ਜੀ।
ਸਭ ਤੋਂ ਪਹਿਲਾਂ ਜੀ ਆਪਣੇ ਸੋਸ਼ਲ ਮੀਡੀਆ, Fikarmand media ਜੀ, ਇਹਨਾਂ ਦਾ ਧੰਨਵਾਦ ਕਰਦੇ ਹਾਂ ਜੀ। ਤੇ ਸਾਡੇ ਪਤਵੰਤੇ ਪਹੁੰਚੇ ਜਿੰਨੇ ਫਰਜ਼ ਕਰੋ ਹੋਰ ਵੀ ਆਗੂ ਪਹੁੰਚੇ ਆ, ਕਲੱਬਾਂ ਦੇ ਆਗੂ ਪਹੁੰਚੇ ਆ, ਮਹਿੰਦਰਪਾਲ ਲੂੰਬਾ ਜੀ ਅਸੀਂ ਹੱਕ ਦੇ ਵਿੱਚ ਪਹੁੰਚੇ ਆ ਦੇਖੋ ਰਾਜੂ ਜੀ, ਇੱਕ ਗੱਲ ਕਹਿੰਦੇ ਆ ਵੀ ਜੇਕਰ ਬੰਦੇ ਦੀ ਪਰਖ ਕਰਨੀ ਹੋਵੇ ਨਾ, ਜੇ ਜ਼ਿਮੀਂਦਾਰ ਦੀ ਪਰਖ ਕਰਨੀ ਉਹ ਸੀਰੀ ਦੇਖ ਲਓ ਵੀ ਕਿੰਨਾ ਕੁ ਪੁਰਾਣਾ
ਜੀ। ਹਾਂਜੀ, ਜੀ।
ਠੀਕ ਹੈ ਨਾ? ਜੇਕਰ ਇਨਸਾਨ ਦੀ ਪਰਖ ਕਰਨੀ ਹੋਵੇ, ਉਹਦਾ ਦੋਸਤ ਦੇਖ ਲਓ ਕਿੰਨਾ ਕੁ ਪੁਰਾਣਾ।
ਜੀ।
ਮੈਂ ਮਹਿੰਦਰਪਾਲ ਲੂੰਬਾ ਜੀ ਨੂੰ ਤਕਰੀਬਨ ਵੀਹ ਸਾਲ ਤੋਂ ਜਾਣਦਾ ਹਜੇ ਤੱਕ ਬਹੁਤ ਵਧੀਆ ਨੇਚਰ ਦੇ ਇਨਸਾਨ ਆ ਜੀ।
ਜੀ।
ਦੇਖੋ ਜੀ, ਇਹਨਾਂ ਤੋਂ ਇਹ ਬਿਲਕੁਲ ਪ੍ਰੈਸ਼ਰ ਦੇ ਵਿੱਚ ਪਰਚਾ ਕੀਤਾ ਗਿਆ, ਠੀਕ ਹੈ ਨਾ? ਉਹ ਉਹ ਇਸ ਤਰ੍ਹਾਂ ਦੇ ਇਨਸਾਨ ਕਦੇ ਵੀ ਨਹੀਂ ਹੋ ਸਕਦੇ। ਅੱਜ ਦਾ ਉਹ ਕਹਾਵਤ ਸੱਚ ਹੋ ਗਈ ਜੀ, ਇੱਕ ਰਾਈਟਰ ਨੇ ਲਿਖਿਆ ਜੀ, ਕਹਿੰਦਾ ਇੱਥੇ ਚੋਰ ਨੇ ਅੱਜ ਕੱਲ੍ਹ ਜੱਜ ਬਣ ਗਏ, ਇੱਥੇ ਚੋਰ ਨੇ ਅੱਜ ਕੱਲ੍ਹ ਜੱਜ ਬਣ ਗਏ, ਸਾਧ ਖੜਾ ਵਿੱਚ ਕਟਹਿਰੇ ਦੇ, ਸਾਧ ਖੜਾ ਵਿੱਚ ਕਟਹਿਰੇ ਦੇ, ਚੌਂਕੀਦਾਰ ਹੀ ਜਿੱਥੇ ਲੁੱਟ ਲੈਂਦਾ, ਕੀ ਕਰਨਾ ਖੜ ਕੇ ਪਹਿਰੇ ਤੇ, ਤੂੰ ਰਾਹ ਨੇਕੀ ਦਾ ਛੱਡ ਦੇ ਓਏ, ਇਹ ਤਾਰ ਮੇਰੇ ਵੀ ਵੱਜਦੀ ਆ, ਮੈਂ ਉਸ ਮੁਲਕ ਦਾ ਵਾਸੀ ਆ ਜਿੱਥੇ ਸੱਚ ਨੂੰ ਫਾਂਸੀ ਲੱਗਦੀ ਹੈ, ਜਿੱਥੇ ਸੱਚ ਨੂੰ ਫਾਂਸੀ ਲੱਗਦੀ ਹੈ।
ਹੂੰ ਜੀ ਹੂੰ ਹੂੰ ਜਿੱਥੇ ਸੱਚ ਨੂੰ ਫਾਂਸੀ ਲਓ।
ਠੀਕ ਹੈ ਜੀ, thank you,
ਅੱਛਾ, ਇਹ ਸਨ ਜੀਵਨ ਸਿੰਘ ਜੀ ਹਿੰਮਤਪੁਰਾ, ਜਿਨ੍ਹਾਂ ਨੇ ਇੱਕ ਸ਼ੇਅਰ ਰਾਹੀਂ ਜਿਹੜੀਆਂ ਸਾਡੀਆਂ ਪੰਜਾਬ ਸਰਕਾਰ ਦੀਆਂ ਕੁਰੀਤੀਆਂ ਜਾਂ ਉਹਨਾਂ ਦੀਆਂ ਕਮੀਆਂ ਜਾਂ ਮਹਿੰਦਰਪਾਲ ਲੂੰਬੇ ਤੇ ਪਰਚਾ ਪਾਇਆ, ਉਹਦੇ ਪ੍ਰਤੀ ਜਿਹੜੀ ਇੱਕ ਸ਼ੇਅਰ ਰਾਹੀਂ ਜਾਣਕਾਰੀ ਦਿੱਤੀ ਹੈ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ ਸਾਡੀ ਮੀਡੀਆ ਕਲੱਬ ਦੀ ਵਿੱਚ ਸਾਡੀ ਮੀਟਿੰਗ ਦੇ ਵਿੱਚ ਪਹੁੰਚਣ ਤੇ ਧੰਨਵਾਦ।
thank you, thank you, thank thank you.